ਦੋਸਤੋ, ਸੌਣ ਤੋਂ ਪਹਿਲਾਂ ਰੋਜ਼ਾਨਾ ਇੱਕ ਕੰਮ ਕਰੋ, ਕੰਮ ਇੱਕ ਕਰੋਗੇ ਫਾਇਦੇ ਛੱਤੀ ਹੋਣਗੇ। ਸੌਣ ਲੱਗੇ ਤੁਸੀਂ ਇਹ ਵਾਲੀ ਥੈਰੇਪੀ ਆਪਣੇ ਪੈਰਾਂ ਦੇ ਉੱਤੇ ਕਰ ਲਈ ਨਾ, ਥੈਰੇਪੀ ਬਸ ਤੁਸੀਂ ਦੋਸਤੋ ਪੰਦਰਾਂ ਕੁ ਮਿੰਟ ਕਰਨੀ ਹੈ ਤੇ ਫਾਇਦੇ ਤੁਹਾਨੂੰ ਅਨੇਕਾਂ ਹੋਣਗੇ, ਛੱਤੀ ਫਾਇਦੇ ਹੋਣਗੇ। ਜਿਸ ਤਰ੍ਹਾਂ ਕਿ ਦੋਸਤੋ ਤੁਹਾਡੀ ਕਬਜ਼, ਚਿਹਰੇ ਤੇ ਗਲੋ ਵੀ ਆਊਗਾ ਤੇ ਪੇਟ ਦੀ ਕੋਈ ਵੀ ਸਮੱਸਿਆ ਹੋਊਗੀ ਨਾ, ਨਾ ਤੁਹਾਨੂੰ ਬੁਖਾਰ ਹੋਣਾ ਜ਼ਿੰਦਗੀ ਦੇ ਵਿੱਚ ਤੇ ਸਰੀਰ ਵੀ ਰਹੂਗਾ ਪੂਰਾ ਹੱਟਾ ਕੱਟਾ। ਪੁਰਾਣੇ ਬਜ਼ੁਰਗ ਦੋਸਤੋ ਇਹ ਵਾਲਾ ਜਿਹੜਾ ਤਰੀਕਾ ਸੀ ਨਾ ਵਰਤਦੇ ਸੀ। ਜੇ ਤੁਸੀਂ ਇਹ ਵਾਲਾ ਤਰੀਕਾ ਇੱਕ ਵਾਰ ਵਰਤ ਲਿਆ ਨਾ ਤੇ ਤੁਹਾਡੇ ਆ ਲੱਤਾਂ ਨੂੰ ਇੰਨਾ ਕੁ ਜ਼ਿਆਦਾ ਆਰਾਮ ਆਊਗਾ, ਲੱਤਾਂ ਦਰਦ ਕਰਨ ਦੀ ਜਿਹੜੀ ਸਮੱਸਿਆ ਹੈ ਦੋਸਤੋ ਜ਼ਿੰਦਗੀ ਭਰ ਲਈ ਹੱਲ ਹੋ ਜੂਗੀ। ਤੇ ਜਿਨ੍ਹਾਂ ਲੋਕਾਂ ਨੂੰ ਸੁਸਤੀ ਬਹੁਤ ਪੈਂਦੀ, ਸਵੇਰੇ ਉੱਠਣ ਨੂੰ ਜੀ ਨਹੀਂ ਕਰਦਾ, ਸੁੱਤੇ ਹੀ ਰਹਿੰਦੇ ਨੇ, ਦੁਪਹਿਰੇ ਵੀ ਸੌ ਜਾਂਦੇ ਨੇ, ਜਾਂ ਫਿਰ ਨੀਂਦ ਬਹੁਤ ਆਉਂਦੀ ਹੈ, ਤੇ ਹੋਰ ਵੀ ਦੋਸਤੋ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਨਾ, ਇਹ ਜਿਹੜੀ ਥੈਰੇਪੀ ਜੇ ਤੁਸੀਂ ਇੱਕ ਵਾਰ ਕਰ ਲਈ ਤੁਹਾਨੂੰ ਛੱਤੀ ਪ੍ਰਕਾਰ ਦੇ ਜਿਹੜੇ ਫਾਇਦੇ ਆ ਉਹ ਹੋਣਗੇ। ਉਹ ਫਾਇਦੇ ਕੀ ਆ, ਆਜੋ ਮੈਂ ਤੁਹਾਨੂੰ ਦੱਸਦਾ। ਬਹੁਤ ਹੀ ਸੌਖਾ ਜਿਹਾ ਤਰੀਕਾ, ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ ਤੇ ਸ਼ੇਅਰ ਜਰੂਰ ਕਰ ਦਿਓ ਸਾਰੇ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਲਾਭ ਲੈ। ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਇਹ ਵਾਲੀ ਜਿਹੜੀ ਥੈਰੇਪੀ ਹੈ ਨਾ, ਇਹ ਕਰਨੀ ਕਿਵੇਂ ਆ ਉਹ ਤੁਹਾਨੂੰ ਦੱਸਦੇ ਆ। ਇਹ ਦੋਸਤੋ ਤੁਸੀਂ ਰਾਤ ਦੇ ਸਮੇਂ ਹੀ ਕਰਨੀ ਆ, ਕੋਈ ਵੀ ਦਿਨੇ ਦੁਪਹਿਰੇ ਸਵੇਰੇ ਨਹੀਂ ਜੇ ਕਰਨੀ, ਰਾਤ ਨੂੰ ਜਦੋਂ ਸੋਣਾ ਉਸ ਟਾਈਮ ਤੇ ਆਪਾਂ ਕਰਨੀ ਹੈ। ਤੁਸੀਂ ਲੈਣਾ ਜੀ ਦੇਸੀ ਘਿਓ, ਪੰਜਾਬ ਦਾ ਸ਼ੁੱਧ ਦੇਸੀ ਘਿਓ ਲੈਣਾ ਦੋਸਤੋ, ਕੋਈ ਮਿਲਾਵਟੀ ਦੇਸੀ ਘਿਓ ਨਹੀਂ ਲੈਣਾ। ਜੇ ਤੁਸੀਂ ਆਪਣੇ ਘਰ ਦੇ ਵਿੱਚ ਦੇਸੀ ਘਿਓ ਬਣਾਉਂਦੇ ਤੇ ਸਭ ਤੋਂ ਵਧੀਆ ਬੈਸਟ ਆ, ਤੇ ਜੇ ਨਹੀਂ ਤਾਂ ਤਾਂ ਵੀ ਤੁਸੀਂ ਜਿਹੜਾ ਸ਼ੁੱਧ ਜਾਂ ਦੇਸੀ ਘਿਓ ਨਾ ਉਹ ਲੈਣਾ ਹੈ। ਥੋੜਾ ਜਿਹਾ ਜਿਹੜਾ ਘਿਓ ਆਪਾਂ ਆਪਣੀ ਕੌਲੀ ਦੇ ਵਿੱਚ ਪਾ ਲੈਂਦੇ ਆ। ਤੇ ਲੋ ਵੀ ਦੋਸਤੋ, ਰਾਤ ਨੂੰ ਸੌਣ ਲੱਗਿਆ ਤੁਸੀਂ ਕਰਨਾ ਕੀ ਹੈ ਕਿ ਜਾਂ ਕਿਸੇ ਕੋਲੋਂ ਤੇ ਜਾਂ ਫਿਰ ਤੁਸੀਂ ਖੁਦ ਆਪਣੇ ਪੈਰਾਂ ਦੇ ਉੱਤੇ ਇਹ ਜਿਹੜਾ ਦੇਸੀ ਘਿਓ ਹੈ ਨਾ, ਪਹਿਲਾਂ ਇਸ ਤਰੀਕੇ ਦੇ ਨਾਲ ਪਹਿਲਾਂ ਆਪਾਂ ਜਿਹੜਾ ਵਾ ਇੱਥੇ ਲਾਵਾਂਗੇ ਉੱਪਰ ਪੈਰ ਦੇ। ਫਿਰ ਦੋਸਤੋ ਤੁਸੀਂ ਇਹਦੀ ਮਾਲਿਸ਼ ਜਿਹੀ ਕਰਨੀ ਹੈ ਆਪਣੇ ਪੈਰ ਦੇ ਉੱਤੇ। ਆਪਾਂ ਪੈਰ ਦਾ ਦੋਸਤੋ ਕੋਈ ਵੀ ਕੋਨਾ ਜਿਹੜਾ ਹੈ ਨਾ ਰਹਿ ਨਹੀਂ ਜੇ ਦੇਣਾ, ਕਿਉਂਕਿ ਜੇ ਪੈਰ ਦਾ ਕੋਈ ਵੀ ਕੋਨਾ ਰਹਿ ਗਿਆ ਤੇ ਇਹਦਾ ਮਤਲਬ ਇਹ ਹੈ ਕਿ ਆਪਣੇ ਸਰੀਰ ਦਾ ਹੀ ਕੋਈ ਕੋਨਾ ਰਹਿ ਜਾਊਗਾ, ਕਿਉਂਕਿ ਜੇ ਪੈਰ ਦੇ ਸਾਰੇ ਕੋਨਿਆਂ ਤੇ ਆਪਾਂ ਜਿਹੜਾ ਇਹਦੀ ਮਾਲਿਸ਼ ਕਰਾਂਗੇ ਸਾਰੇ ਸਰੀਰ ਦੇ ਵਿੱਚ ਜਿਹੜਾ ਇਹਦਾ ਅਸਰ ਹੈ ਉਹ ਜਾਊਗਾ। ਆਪਾਂ ਦੋ ਹੱਥ ਲਾ ਲੈਣੇ, ਦੋਵਾਂ ਹੱਥਾਂ ਦੇ ਨਾਲ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਪਹਿਲਾਂ ਆਪਾਂ ਇਹ ਉਂਗਲਾਂ ਦੇ ਉੱਤੇ ਥੈਰੇਪੀ ਕਰਨੀ ਆ, ਠੀਕ ਹੈ ਨਾ। ਉਂਗਲਾਂ ਦੇ ਉੱਤੇ ਮਤਲਬ ਇਹਨੂੰ ਚੰਗੀ ਤਰ੍ਹਾਂ ਘਸਾਉਣਾ, ਆਪਣੇ ਨਹੁੰਆਂ ਦੇ ਉੱਤੇ ਵੀ, ਠੀਕ ਹੈ ਨਾ। ਪੈਰ ਦਾ ਮੈਂ ਤੁਹਾਨੂੰ ਦੱਸਿਆ ਕੋਈ ਹਿੱਸਾ ਨਹੀਂ ਆਪਾਂ ਰਹਿਣ। ਫਿਰ ਆਪਾਂ ਇਹਨੂੰ ਆਪਣੇ ਉੱਤੇ ਉੱਤੇ ਹੌਲੀ ਹੌਲੀ ਆਪਾਂ ਹੱਥ ਉੱਤੇ ਉੱਤੇ ਲੈ ਕੇ ਜਾਣਾ ਹੈ, ਹੌਲੀ ਹੌਲੀ ਆਪਾਂ ਇਹਨੂੰ ਜਿਹੜਾ ਵਾ ਥੈਰੇਪੀ ਕਰੀ ਜਾਣੀ ਕਰੀ ਜਾਣੀ। ਫਿਰ ਆਪਾਂ ਇਹਨੂੰ ਸਾਈਡਾਂ ਤੋਂ ਕਰਾਂਗੇ, ਇਹ ਪੂਰਾ ਆਪਾਂ ਗਿੱਟਿਆਂ ਤੱਕ। ਫਿਰ ਆਪਾਂ ਇਹਨਾਂ ਨੂੰ ਉਂਗਲਾਂ ਦੇ ਵਿੱਚ ਵੀ ਪੈਰ ਦੇ ਉੱਪਰ ਆਪਣੀ ਇਹ ਵਾਲੀ ਥੈਰੇਪੀ ਕਰ ਲਈ ਨਾ, ਘੱਟੋ ਘੱਟ ਦਸ ਮਿੰਟ ਆਪਾਂ ਲਾਉਣੇ ਆ। ਦਸ ਮਿੰਟ ਕਰਕੇ ਆਪਾਂ ਇੱਧਰ ਲਾ ਕੇ ਤੇ ਫਿਰ ਤੁਸੀਂ ਆਪਣਾ ਪੈਰ ਕਰ ਲੈਣਾ ਜੀ ਪੁੱਠਾ, ਪੁੱਠਾ ਮਤਲਬ ਥੱਲੇ ਆ, ਥੱਲੜਾ ਹਿੱਸਾ ਪੈਰ ਦਾ। ਫਿਰ ਆਪਾਂ ਇਹਦੀਆਂ ਉਂਗਲਾਂ ਤੇ ਸਾਰੇ ਪੈਰ ਦੇ ਉੱਤੇ ਆਪਾਂ ਦੇਸੀ ਘਿਓ ਲਾ ਲੈਣਾ। ਦੇਸੀ ਘਿਓ ਦੋਸਤੋ ਤੁਹਾਨੂੰ ਪਤਾ ਕਿ ਪੰਜਾਬ ਦਾ ਜਿਹੜਾ ਦੇਸੀ ਘਿਓ ਹੈ ਨਾ, ਇਹਦੇ ਵਿੱਚ ਇੰਨੀ ਕੁ ਤਾਕਤ, ਪੁਰਾਣੇ ਬਜ਼ੁਰਗ ਜਿਹੜੇ ਨਾ ਇਹ ਵਾਲੀਆਂ ਸ਼ੈਆਂ ਵਰਤਦੇ ਹੁੰਦੇ, ਇਹ ਸ਼ੈ ਹੀ ਹੈ, ਕੋਈ ਐਵੇਂ ਕਿਵੇਂ ਚੀਜ਼ ਨਹੀਂ ਹੈ। ਪੁਰਾਣੇ ਬਜ਼ੁਰਗ ਤਦੇ ਇੰਨੇ ਹੱਟੇ ਕੱਟੇ ਰਹਿੰਦੇ ਸੀ, ਉਹਨਾਂ ਦੀਆਂ ਲੱਤਾਂ ਨਹੀਂ ਸੀ ਦਰਦ ਕਰਦੀਆਂ, ਕੋਈ ਸੁਸਤੀ ਨਹੀਂ ਸੀ ਪੈਂਦੀ, ਤੜਕੇ ਤੜਕੇ ਜਿਹੜੇ ਉੱਠ ਜਾਂਦੇ ਸੀ, ਨਾ ਕੋਈ ਕਬਜ਼ ਹੁੰਦੀ ਤੇ ਨਾ ਕੋਈ ਪੇਟ ਦੀ ਸਮੱਸਿਆ। ਅੱਜ ਕੱਲ ਇਹ ਵਾਲੀਆਂ ਸਮੱਸਿਆਵਾਂ ਬਹੁਤ ਆ ਰਹੀਆਂ, ਇਸ ਕਰਕੇ ਆਪਾਂ ਇਹਨੂੰ ਬਾਅਦ ਚੋਂ ਆਪਣੀ ਪੈਰ ਦੀ ਤਲੀ ਤੇ ਚੰਗੀ ਤਰ੍ਹਾਂ ਜਿਹੜੀ ਥੈਰੇਪੀ ਕਰਨੀ ਆ, ਮਸਾਜ ਕਰਨੀ ਹੈ। ਆਪਣੀ ਉਂਗਲਾਂ ਦੇ ਉੱਤੇ ਉੱਪਰ ਕਰ ਲਈ ਤੇ ਦਸ ਮਿੰਟ ਹੀ ਆਪਾਂ ਥੱਲੇ ਕਰ ਲਈ, ਕੋਈ ਵੀ ਕੋਨਾ ਜਿਹੜਾ ਨਾ ਪੈਰ ਦਾ ਰਹਿ ਨਹੀਂ ਜੇ ਗਿਆ। ਦੋਸਤੋ, ਇਸੇ ਤਰੀਕੇ ਦੇ ਨਾਲ ਹੀ ਤੁਸੀਂ ਆਪਣੇ ਦੂਸਰੇ ਪੈਰ ਦੇ ਉੱਤੇ ਵੀ ਦਸ ਵੀਹ ਮਿੰਟ ਆਪਾਂ ਇੱਧਰ ਲਾਉਣੇ ਆ ਰਾਤ ਨੂੰ ਤੇ ਵੀਹ ਮਿੰਟ ਆਪਾਂ ਇੱਧਰ ਲਾਉਣੇ ਆ। ਤੁਸੀਂ ਇਹ ਵਾਲਾ ਤਰੀਕਾ ਦੋਸਤੋ ਲਗਾਤਾਰ ਇੱਕ ਹਫ਼ਤਾ ਹੀ ਯੂਜ਼ ਕਰ ਲਿਆ ਨਾ, ਤੇ ਤੁਹਾਡੀ ਕੋਈ ਵੀ ਤੁਹਾਨੂੰ ਕਬਜ਼, ਚਿਹਰੇ ਤੇ ਗਲੋ ਵੀ ਬਹੁਤ ਆ ਜਾਊਗਾ, ਪੇਟ ਦੀ ਕੋਈ ਵੀ ਸਮੱਸਿਆ ਨਹੀਂ ਰਹਿਣੀ, ਨਾ ਬੁਖਾਰ ਹੋਣਾ, ਨਾ ਸਰੀਰ ਜਿਹੜਾ ਇੰਨਾ ਕੁ ਹੱਟਾ ਕੱਟਾ ਰਹੂਗਾ ਪੁਰਾਣੇ ਬਜ਼ੁਰਗਾਂ ਵਰਗਾ। ਲੱਤਾਂ ਦਰਦ ਤੇ ਦੋਸਤੋ ਜ਼ਿੰਦਗੀ ਭਰ ਹੀ ਨਹੀਂ ਜੇ ਹੋਣੀਆਂ, ਸੁਸਤੀ ਵੀ ਨਹੀਂ ਜੇ ਪੈਣੀ। ਪੁਰਾਣੇ ਬਜ਼ੁਰਗ ਇਹ ਵਾਲੇ ਤਰੀਕੇ ਵਰਤਦੇ ਸੀ, ਤੁਸੀਂ ਇਹਨੂੰ ਅਜਮਾ ਕੇ ਵੇਖਿਓ, ਬਹੁਤ ਵਧੀਆ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਹੈ ਨਾ ਮਿਲੂਗਾ। ਵੀਡੀਓ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ, ਤੇ ਗਾਂਹ ਵੀ ਤਾਂ ਹੋਰ ਵੀਡੀਓ ਵੇਖ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਕੇ ਜਾਇਓ, ਸ਼ੇਅਰ ਜ਼ਰੂਰ ਵਰਤ।